ਸ਼੍ਰੀ ਅਕਾਲ ਜੀ। ਆਪਾਂ ਸ਼ੁਰੂ ਕਰਦੇ ਹਾਂ ਜੀ ਬਹਿਸ ਦਾ ਵਿਸ਼ਾ ਮੋਬਾਇਲ। ਇਹ ਜੀ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਪਾਠ ਸਿਖਾਇਓ, ਸਮਝਾਇਓ, ਸੁਣਾਇਓ ਤਾਂ ਜੋ ਉਹਨਾਂ ਨੂੰ ਸਮਝ ਆ ਸਕੇ। ਸੱਤਵੀਂ ਜਮਾਤ ਦੇ ਪੰਜਾਬੀ ਵਾਲੇ ਅਧਿਆਪਕ ਹਰ ਸ਼ਨੀਚਰਵਾਰ ਨੂੰ ਆਪਣੇ ਪੀਰੀਅਡ ਵਿੱਚ ਕਿਸੇ ਨਾ ਕਿਸੇ ਵਿਸ਼ੇ 'ਤੇ ਬੱਚਿਆਂ ਦੀ ਅਗਾਂਹਵਧੂ ਕਿਸਮ ਦੀ ਬਹਿਸ ਕਰਵਾਇਆ ਕਰਦੇ ਸਨ। ਅੱਜ ਦਾ ਵਿਸ਼ਾ ਸੀ ਮੋਬਾਇਲ। ਸਾਰੀ ਜਮਾਤ ਨੂੰ ਦੋਹਾਂ ਹਿੱਸਿਆਂ ਵਿੱਚ ਵੰਡ ਦਿੱਤਾ ਗਿਆ ਸੀ। ਇੱਕ ਪਾਸੇ ਬੱਚੇ ਮੋਬਾਇਲ ਦੇ ਹੱਕ ਵਿੱਚ, ਭਾਵ ਮੋਬਾਇਲ ਦੇ ਹੋਣ ਵਾਲੇ ਲਾਭ ਬਾਰੇ ਬੋਲ ਰਹੇ ਸਨ ਤੇ ਦੂਜੇ ਪਾਸੇ ਬੱਚੇ ਮੋਬਾਇਲ ਦੀ ਦੁਰਵਰਤੋਂ ਕਾਰਨ ਹੋਣ ਵਾਲੇ ਨੁਕਸਾਨਾਂ ਦੇ ਬਾਰੇ ਬੋਲ ਰਹੇ ਸਨ। ਬਹਿਸ ਸ਼ੁਰੂ ਹੋਈ। ਸਭ ਤੋਂ ਪਹਿਲਾਂ ਮੋਬਾਇਲ ਦੇ ਲਾਭਾਂ ਦੇ ਬਾਰੇ ਬੋਲਿਆ ਜਾਣਾ ਸੀ। ਸਭ ਤੋਂ ਪਹਿਲਾਂ ਰੋਹਿਤ ਉੱਠਿਆ ਤੇ ਕਹਿਣ ਲੱਗਾ, ਮੋਬਾਇਲ ਵਿਗਿਆਨ ਦੀ ਵੀਹਵੀਂ ਸਦੀ ਦੀ ਸਭ ਤੋਂ ਉੱਤਮ ਕਾਢ ਹੈ। ਇੱਕੀਵੀਂ ਸਦੀ ਵਿੱਚ ਤਾਂ ਇਸ ਨੇ ਕਮਾਲ ਹੀ ਕਰ ਵਿਖਾਇਆ ਹੈ। ਜਿਹੜਾ ਮਨੁੱਖ ਕਿਤੇ ਗੱਲ ਕਰਨ ਲਈ ਕਿਸੇ ਪੀ ਸੀ ਓ ਜਾਂ ਟੈਲੀਫੋਨ ਐਕਸਚੇਂਜਾਂ 'ਤੇ ਧੱਕੇ ਖਾਂਦਾ ਫਿਰਦਾ ਸੀ, ਅੱਜ ਘਰ ਬੈਠਾ ਹੀ ਕੁਝ ਹੀ ਸਕਿੰਟਾਂ ਵਿੱਚ ਦੇਸ਼-ਵਿਦੇਸ਼ਾਂ ਵਿੱਚ ਜਿੱਥੇ ਚਾਹੇ ਗੱਲ ਕਰ ਸਕਦਾ ਹੈ। ਸਿਰਫ਼ ਗੱਲ ਹੀ ਨਹੀਂ, ਉਹ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਆਹੋ ਆਹਮੋ-ਸਾਹਮਣੇ ਬੈਠ ਕੇ ਗੱਲ ਵੀ ਕਰ ਸਕਦਾ ਹੈ। ਇਸੇ ਤਰ੍ਹਾਂ ਮਨੁੱਖ ਸਿਰਫ਼ ਇੱਕ ਦੂਜੇ ਦੇ ਸਰੀਰਕ ਤੌਰ 'ਤੇ ਹੀ ਦੂਰ ਰਹਿ ਗਿਆ ਹੈ, ਜਦ ਮਾਨਸਿਕ ਪੱਧਰ 'ਤੇ ਤਾਂ ਉਹ ਬਿਲਕੁਲ ਨੇੜੇ ਰਹਿੰਦਾ ਹੈ। ਹੁਣ ਰਾਧਾ ਵੀ ਵਾਰੀ ਦੀ ਰਾਧਾ ਦੀ ਵਾਰੀ ਸੀ। ਉਹ ਉੱਠੀ ਤੇ ਬੋਲੀ, ਮੇਰੇ ਪਿਤਾ ਜੀ ਤਾਂ ਘਰ ਬੈਠੇ ਹੀ ਮੋਬਾਇਲ 'ਤੇ ਹਰ ਰੋਜ਼ ਕਰੋੜਾਂ ਰੁਪਈਆਂ ਦਾ ਵਪਾਰ ਕਰ ਰਹੇ ਸਨ। ਇਸ ਨਾਲ ਜਿੱਥੇ ਉਹਨਾਂ ਦੇ ਕਿਤੇ ਆਉਣ ਜਾਣ ਦਾ ਖਰਚਾ ਬਚਦਾ ਹੈ, ਉੱਥੇ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਵੀ ਘਟੀਆਂ ਹਨ। ਰਾਧਾ ਬਿਲਕੁਲ ਠੀਕ ਆਖ ਰਹੀ ਹੈ। ਹੁਣ ਸੂਰਤ ਸਿਆਂ ਤੇਰੀ ਵਾਰੀ ਹੈ। ਤੂੰ ਦੱਸ ਬਈ ਮੋਬਾਇਲ ਦੀ ਲਾਭ ਪਹੁੰਚਾ ਲਾਭ ਕੀ ਪਹੁੰਚਾ ਰਿਹਾ ਹੈ? ਅਧਿਆਪਕ ਬੋਲੇ, ਸਰ, ਮੋਬਾਇਲ ਨੂੰ ਤਾਂ ਮੈਂ ਇੱਕ ਚਮਤਕਾਰੀ ਸ਼ਕਤੀ ਵੀ ਆਖਾਂਗਾ। ਇਸ ਨੇ ਸਾਡੀ ਜ਼ਿੰਦਗੀ ਵਿੱਚ ਇਨਕਲਾਬ ਹੀ ਲੈ ਆਂਦਾ ਹੈ। ਰਾਧਾ ਬਿਲਕੁਲ ਠੀਕ ਆਖਦੀ ਹੈ। ਇਸ ਦੇ ਘਰ ਬੈਠੇ ਹੀ ਕਰੋੜਾਂ ਰੁਪਈਆਂ ਦਾ ਵਪਾਰ ਹੋ ਰਿਹਾ ਹੈ। ਇਸ ਦੇ ਸਿਰਫ਼ ਵਪਾਰੀ ਹੀ ਲਾਭ ਨਹੀਂ ਲੈ ਰਹੇ, ਬਲਕਿ ਕਿ ਮਜ਼ਦੂਰ, ਰਿਕਸ਼ਾ, ਆਟੋ ਰਿਕਸ਼ਾ ਤੇ ਟੈਕਸੀਆਂ ਵਾਲੇ ਵੀ ਸਭ ਲੈ ਲਾਭ ਲੈ ਰਹੇ ਹਨ। ਕਿਸੇ ਨੂੰ ਬੁਲਾਉਣਾ ਹੋਵੇ ਤਾਂ ਤੁਹਾਡੇ ਅਗਲੇ ਦਾ ਟੈਲੀਫੋਨ ਨੰਬਰ ਚਾਹੀਦਾ ਹੈ, ਤੁਸੀਂ ਉਸ ਨੂੰ ਘਰ ਬੈਠੇ ਹੀ ਬੁਲਾ ਸਕਦੇ ਹੋ। ਸਰ, ਮੇਰੇ ਪਿਤਾ ਜੀ ਪੁਲਿਸ ਇੰਸਪੈਕਟਰ ਹਨ। ਉਹ ਅਕਸਰ ਆਖਦੇ ਹਨ ਕਿ ਜੇ ਮੋਬਾਇਲ ਨਾ ਹੁੰਦਾ ਤਾਂ ਅਸੀਂ ਚੋਰ ਲੁਟੇਰਿਆਂ, ਅਗਵਾਕਾਰਾਂ, ਕਾਤਲਾਂ ਨੂੰ ਕਦੀ ਨਾ ਫੜ ਸਕਦੇ। ਮੋਬਾਇਲ ਰਾਹੀਂ ਸਾਨੂੰ ਉਹਨਾਂ ਦੀ ਠੀਕ-ਠਾਕ ਸਥਿਤੀ ਦਾ ਪਤਾ ਲੱਗ ਜਾਂਦਾ ਹੈ ਤੇ ਅਸੀਂ ਉਹਨਾਂ ਨੂੰ ਜਾ ਕੇ ਦਬੋਚ ਲੈਂਦੇ ਹਾਂ। ਇਸੇ ਤਰ੍ਹਾਂ ਇਸ ਰਾਹੀਂ ਅਸੀਂ ਕਈ ਪੇਚੀਦਾ ਕਿਸਮ ਦੇ ਮਸਲੇ ਵੀ ਹੱਲ ਕੀਤੇ ਹਨ। ਰੋਹਨ, ਤੇਰੇ ਪਿਤਾ ਜੀ ਤਾਂ ਮੋਬਾਇਲ ਦੀ ਦੁਕਾਨ ਕਰਦੇ ਹਨ, ਤੁਹਾਡਾ ਤਾਂ ਫਿਰ ਵਾਰੇ ਨਿਆਰੇ ਹਨ। ਅਧਿਆਪਕ ਰੋਹਨ ਨੂੰ ਬੋਲੇ।
ਬਿਲਕੁਲ ਸਰ ਜੀ, ਤੁਸੀਂ ਬਿਲਕੁਲ ਠੀਕ ਆਖਿਆ। ਜਦੋਂ ਮੈਂ ਜਦੋਂ ਤੋਂ ਅਸੀਂ ਮੋਬਾਇਲ ਦੀ ਦੁਕਾਨ ਪਾਈ ਹੈ ਤਾਂ ਸਾਡੇ ਵਾਰੇ ਨਿਆਰੇ ਹੀ ਹਨ। ਕੰਪਨੀਆਂ ਰੋਜ਼ ਨਵੇਂ-ਨਵੇਂ ਡਿਜ਼ਾਇਨਾਂ ਦੇ ਮੋਬਾਇਲ ਮਾਰਕੀਟ ਵਿੱਚ ਉਤਾਰ ਰਹੀਆਂ ਹਨ। ਨੌਜਵਾਨ ਪੀੜ੍ਹੀਆਂ ਇਹਨਾਂ ਨਵੇਂ-ਨਵੇਂ ਡਿਜ਼ਾਇਨਾਂ ਵੱਲ ਜਲਦੀ ਹੀ ਖਿੱਚੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਅਸੀਂ ਨਵੇਂ ਮੋਬਾਇਲਾਂ ਤੋਂ ਤਾਂ ਕਮਾਈ ਕਰਦੇ ਹੀ ਹਾਂ, ਇਹਨਾਂ ਦੀ ਮੁਰੰਮਤ ਵੀ ਧੰਨ-ਧੰਨ ਕਰਵਾ ਰਹੀ ਹੈ। ਸਰ, ਸਭ ਤੋਂ ਜ਼ਿਆਦਾ ਲਾਭ ਤਾਂ ਸਾਨੂੰ ਵਿਦਿਆਰਥੀਆਂ ਨੂੰ ਹੋਇਆ ਹੈ। ਅਸੀਂ ਸਕੂਲੋਂ ਕੀ ਕੰਮ ਮਿਲਿਆ ਹੈ, ਇੱਕ ਦੂਜੇ ਤੋਂ ਪੁੱਛ ਲੈਂਦੇ ਹਾਂ। ਅਸੀਂ ਵਿਹਲੇ ਇਸ 'ਤੇ ਗੱਲਾਂ ਵੀ ਕਰਦੇ ਹਾਂ। ਨੈੱਟ, ਫੇਸਬੁੱਕ ਅਤੇ ਵਟਸਐਪ ਰਾਹੀਂ ਅਸੀਂ ਚੈਟਿੰਗ ਕਰਦੇ ਕਰਦੇ ਹੀ ਹਾਂ। ਇਸ ਦੇ ਖੇਡਾਂ ਵੀ ਖੇਡਦੇ ਹਾਂ। ਮਨੋਰੰਜਨ ਲਈ ਗਾਣੇ, ਨਾਟਕ, ਫਿਲਮਾਂ ਆਦਿ ਦੇਖਦੇ ਹਾਂ ਅਤੇ ਖੇਡਾਂ ਦੇ ਸਿੱਧੇ ਪ੍ਰਸਾਰਣ ਵੀ ਵੇਖ ਕੇ ਆਨੰਦ ਮਾਣਦੇ ਹਾਂ। ਹਾਂ ਬਈ, ਕਿਸੇ ਨੇ ਹੋਰ ਮੋਬਾਇਲ ਦੇ ਲਾਭ ਦੱਸਣੇ ਹਨ ਕਿ ਬੱਸ? ਅਧਿਆਪਕ ਬੋਲੇ। ਸਰ, ਮੋਬਾਇਲ ਦੇ ਇੰਨੇ ਹੀ ਲਾਭ ਕਿਹੜੇ ਘੱਟ ਹਨ। ਚਲੋ ਵੀ, ਹੋ ਜਾਓ ਤਿਆਰ, ਜਿਨ੍ਹਾਂ ਨੇ ਮੋਬਾਇਲ ਨੁਕਸਾਨ ਮੋਬਾਇਲ ਦੇ ਨੁਕਸਾਨ ਗਿਣਾਉਣੇ ਹਨ। ਕਈ ਬੱਚਿਆਂ ਨੇ ਹੱਥ ਖੜ੍ਹੇ ਕੀਤੇ। ਸਭ ਤੋਂ ਪਹਿਲਾਂ ਰਮਨਦੀਪ ਬੋਲਿਆ, ਸਰ, ਮੋਬਾਇਲ ਕਈ ਬਿਮਾਰੀਆਂ ਦੀ ਜੜ੍ਹ ਹੈ। ਜਦੋਂ ਇਸ ਨੂੰ ਅਸੀਂ ਕੰਨ ਨਾਲ ਲਾ ਕੇ ਦੇਰ ਤੱਕ ਗੱਲਾਂ ਕਰਦੇ ਹਾਂ ਤਾਂ ਇਹ ਕੰਨਾਂ ਨੂੰ ਬੋਲਾ ਕਰਦਾ ਹੈ। ਉਸ ਦੇ ਨਾਲ ਹੀ ਇਸ ਵਿੱਚੋਂ ਨਿਕਲਣ ਵਾਲੀਆਂ ਕਿਰਨਾਂ ਕੈਂਸਰ, ਬਲੱਡ ਪ੍ਰੈਸ਼ਰ, ਟੈਨਸ਼ਨ ਵਰਗੀਆਂ ਕਈ ਬਿਮਾਰੀਆਂ ਪੈਦਾ ਹੁੰਦੀਆਂ ਹਨ। ਸਰ, ਜਦੋਂ ਤੋਂ ਮੋਬਾਇਲ ਆਮ ਹੋਇਆ ਹੈ, ਇਸ ਦਾ ਸਭ ਤੋਂ ਜ਼ਿਆਦਾ ਲਾਭ ਚੋਰਾਂ, ਲੁਟੇਰਿਆਂ, ਬੱਚੇ ਚੁੱਕਣ ਵਾਲੇ ਗਰੋਹ ਨੇ ਲਿਆ ਹੈ। ਇਸ ਨਾਲ ਵੱਡੇ-ਵੱਡੇ ਗੈਂਗਾਂ ਨੂੰ ਸ਼ਹਿ ਮਿਲੀ ਹੈ, ਲੜਾਈਆਂ ਨੂੰ ਸ਼ਹਿ ਮਿਲੀ ਹੈ। ਇੰਦਰਜੀਤ ਬੋਲਿਆ। ਹਾਂ ਬਈ ਸੋਨੀਆ, ਤੂੰ ਵੀ ਅੱਜ ਦੱਸ ਮੋਬਾਇਲ ਦੇ ਕੀ ਨੁਕਸਾਨ ਪਹੁੰਚਾ ਪਹੁੰਚਾਉਂਦਾ ਹੈ? ਅਧਿਆਪਕ ਬੋਲੇ। ਸਰ, ਮੋਬਾਇਲ ਨਾਲ ਸੜਕ ਦੁਰਘਟਨਾਵਾਂ ਵਿੱਚੋਂ ਵਾਧਾ ਹੋਇਆ ਹੈ। ਜਦੋਂ ਅਸੀਂ ਸੜਕ 'ਤੇ ਬਾਈਕ ਜਾਂ ਕਾਰ ਚਲਾਉਂਦੇ ਸਮੇਂ ਮੋਬਾਇਲ 'ਤੇ ਗੱਲਾਂ ਕਰਦੇ ਜਾਂਦੇ ਹਾਂ ਤਾਂ ਬਈ ਬੇਧਿਆਨੇ ਹੋ ਜਾਂਦੇ ਹਾਂ ਅਤੇ ਸਿੱਟਾ ਵੀ ਨਿਕਲਦਾ ਹੈ ਸਿੱਟਾ ਕੀ ਨਿਕਲਦਾ ਹੈ? ਦੁਰਘਟਨਾ। ਹਾਲੇ ਕੱਲ੍ਹ ਹੀ ਇੱਕ ਮੁੰਡਾ ਸੜਕ ਦੁਰਘਟਨਾ ਵਿੱਚ ਮਰ ਗਿਆ ਹੈ, ਕਿਉਂਕਿ ਬਾਈਕ ਤੇਜ਼ੀ ਨਾਲ ਚਲਾ ਰਿਹਾ ਸੀ। ਉਸ ਦੇ ਨਾਲ-ਨਾਲ ਮੋਬਾਇਲ 'ਤੇ ਗੱਲਾਂ ਵੀ ਕਰਦਾ ਜਾਂਦਾ ਸੀ। ਸੋਨੀਆ ਬੋਲੀ। ਸਰ ਜੀ, ਮੋਬਾਇਲ 'ਤੇ ਭੈੜੀਆਂ ਤੋਂ ਭੈੜੀਆਂ ਭੈੜੀਆਂ ਰਿੰਗ ਟੋਨਾਂ ਲਗਵਾਈਆਂ ਹੁੰਦੀਆਂ ਹਨ ਅਤੇ ਕਿਤੇ ਸੁਭਾ ਸਭਾ ਸੁਸਾਇਟੀ ਵਿੱਚ ਬੈਠੇ ਹੋਵੋ ਤਾਂ ਇਹ ਰਿੰਗ ਟੋਨਾਂ ਇੰਨੀ ਜ਼ੋਰ ਨਾਲ ਵੱਜਦੀਆਂ ਹਨ ਕਿ ਵੇਖਣ ਸੁਣਨ ਵਾਲੇ ਪਰੇਸ਼ਾਨ ਹੋ ਉੱਠਦਾ ਹੈ। ਇਸ ਵਾਰ ਦਿਲਪ੍ਰੀਤ ਬੋਲਿਆ। ਕੋਈ ਹੋਰ ਵੀ ਨੁਕਸਾਨ ਹੈ ਜਾਂ ਬੰਦ ਕਰੀਏ ਬਹਿਸ? ਅਧਿਆਪਕ ਬੋਲੇ। ਸਰ, ਸਭ ਤੋਂ ਵੱਡਾ ਨੁਕਸਾਨ ਤਾਂ ਮੈਂ ਦੱਸਣਾ ਦੱਸਣ ਲੱਗਾ ਹਾਂ। ਇਹ ਸਾਡੀ ਪੜ੍ਹਾਈ ਅਤੇ ਸਮੇਂ ਦਾ ਨੁਕਸਾਨ ਕਰਦਾ ਹੈ। ਅਸੀਂ ਇਸ 'ਤੇ ਗੱਲਾਂ ਕਰਦੇ ਸਮੇਂ ਸਮੇਂ ਦਾ ਖਿਆਲ ਹੀ ਨਹੀਂ ਰੱਖਦੇ। ਬਈ ਮਨੋਰੰਜਨ ਤਾਂ ਇਹ ਕਰਦਾ ਹੀ ਹੈ।
ਉਸ ਦੇ ਨਾਲ ਨਾਲ ਨੈੱਟ ਰਾਹੀਂ ਜੋ ਇਸ ਦੇ ਗੰਦ ਮੰਦ ਪਰੋਸਿਆ ਜਾਂਦਾ ਹੈ, ਉਸ ਦਾ ਅਸਲੀ ਖਿਆਲ ਹੀ ਨਹੀਂ ਰੱਖਦੇ, ਜੋ ਸਾਡੀ ਨੌਜਵਾਨ ਪੀੜ੍ਹੀ ਨੂੰ ਵਿਗਾੜ ਰਿਹਾ ਹੈ ਤੇ ਅਕਸ਼ਜ ਬੋਲਿਆ। ਅਧਿਆਪਕ ਹੁਣ ਬਹਿਸ ਨੂੰ ਖ਼ਤਮ ਕਰਨ ਲਈ ਉਤਾਵਲੇ ਹੋ ਰਹੇ ਸਨ, ਕਿਉਂਕਿ ਉਹਨਾਂ ਦੇ ਪੀਰੀਅਡ ਦੇ ਵੱਜਣ ਦਾ ਸਮਾਂ ਹੋ ਚੱਲਿਆ ਸੀ। ਉਹ ਬੋਲੇ, ਪਿਆਰੇ ਬੱਚਿਓ, ਇਹ ਠੀਕ ਹੈ, ਇਸ ਦੇ ਲਾਭ ਵੀ ਹਨ ਤੇ ਨੁਕਸਾਨ ਵੀ, ਪਰੰਤੂ ਨੁਕਸਾਨ ਦੀ ਵਰਤੋਂ ਦੁਰਵਰਤੋਂ ਕਾਰਨ ਹਨ। ਜੇ ਅਸੀਂ ਇਸਦੀ ਵਰਤੋਂ ਘੱਟ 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 ਤੋਂ ਘੱਟ ਸਮੇਂ ਸਿਰ ਹੀ ਕਰੀਏ ਤਾਂ ਨਾ ਹੀ ਪੜ੍ਹਾਈ ਦਾ ਨੁਕਸਾਨ ਕਰਦਾ ਹੈ ਅਤੇ ਨਾ ਹੀ ਬਿਮਾਰੀਆਂ ਫੈਲਾਉਂਦਾ ਹੈ। ਬਾਕੀ ਜੇ ਅਸੀਂ ਬਾਈਕ ਜਾਂ ਕਾਰ ਚਲਾਉਂਦੇ ਸਮੇਂ ਇਸ ਦੀ ਵਰਤੋਂ ਕਰਾਂਗੇ ਤਾਂ ਦੁਰਘਟਨਾ ਤਾਂ ਹੋਵੇਗੀ ਹੀ। ਇੱਕ ਮੇਰੀ ਗੱਲ ਯਾਦ ਰੱਖੋ, ਜਦੋਂ ਵੀ ਕਿਸੇ ਸਭਾ ਸੁਸਾਇਟੀ ਵਿੱਚ ਬੈਠੇ ਹੋਵੋ, ਇਸ ਨੂੰ ਸਵਿਚ ਆਫ ਕਰਕੇ ਬੈਠੋ। ਬਾਕੀ ਮੈਂ ਇਸ ਪ੍ਰਤੀ ਤੁਹਾਨੂੰ ਕੁਝ ਹੋਰ ਦੱਸਣਾ ਚਾਹਾਂਗਾ। ਕਦੀ ਵੀ ਮੋਬਾਇਲ ਨੂੰ ਕਮੀਜ਼ ਦੀ ਉੱਪਰਲੀ ਜੇਬ ਵਿੱਚ ਨਾ ਰੱਖੋ। ਜਦੋਂ ਮੋਬਾਇਲ ਚਾਰਜਿੰਗ 'ਤੇ ਲੱਗਿਆ ਹੋਵੇ, ਕੰਨ ਨਾਲ ਨਾ ਲਾਵੋ। ਕਦੀ ਵੀ ਬਾਰਿਸ਼ ਵਿੱਚ ਇਸ ਦੀ ਵਰਤੋਂ ਨਾ ਕਰੋ। ਜਦ ਵੀ ਪੀਰੀਅਡ ਦੀ ਘੰਟੀ ਵੱਜ ਗਈ ਜਦ ਨੂੰ ਪੀਰੀਅਡ ਦੀ ਘੰਟੀ ਵੱਜ ਗਈ। ਅਧਿਆਪਕ ਨੇ ਆਪਣੀ ਡਾਇਰੀ ਚੁੱਕ ਕੇ ਅਗਲੀ ਜਮਾਤ ਵਿੱਚ ਚੱਲ ਪਏ। ਇਹ ਸੀ ਜੀ ਸਾਡਾ ਅੱਜ ਦਾ ਪਾਠ, ਬਹਿਸ ਦਾ ਵਿਸ਼ਾ ਮੋਬਾਇਲ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਜੀ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਬਾਰੇ ਜਾਣਕਾਰੀ ਦੇਣਾ। ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।